ਪਹਿਲਵਾਨ ਪ੍ਰਿੰਸ ਕੋਹਾਲੀ ਵਾਲਾ, ਪਰ ਦੂਸਰੇ ਪਾਸੇ ਤਾਲਬ ਬਾਬਾ ਫਲਾਹੀ ਦੀ ਧਰਤੀ।
ਬਈ ਉਧਰ ਪ੍ਰਵਿੰਦਰ ਪਹਿਲਵਾਨ ਮਾਛੀਵਾੜਾ ਗੇੜਾ ਲਾ ਰਿਹਾ ਵੀ ਆਪਣਾ ਗਵਾਂਢੀ ਪਹਿਲਵਾਨ ਹੈ, ਵੱਧ ਚੜ੍ਹ ਕੇ ਮਾਨ ਸਨਮਾਨ ਕਰੋ ਜੀ। ਆ ਛੋਟੇ ਬੱਚਿਆਂ ਦਾ ਮਾਨ ਸਨਮਾਨ।
ਭਾਈ ਰਵੀ ਰੌਣੀ ਬੇਨਤੀ ਆ, ਪੈਸੇ ਲੈ ਲਿਓ ਰਵੀ ਰੌਣੀ ਸਟੇਜ ਤੋਂ। ਬਹੁਤ ਵਧੀਆ ਕੁਸ਼ਤੀ ਹੈ। ਗੁਰਦੀਪ ਭਾਈ, ਇਹ ਤੇ ਕਿੰਨਾ ਕੁ ਹੈ?
ਆ ਸਾਰੇ ਗਰਾਊਂਡ ਕਲੀਅਰ ਕਰ ਦਿਓ, ਬੇਨਤੀ ਹੈ।
ਲਓ, ਇਸ ਕੁਸ਼ਤੀ ਦੇ ਵਿੱਚੋਂ ਗੋਪੀ ਮਾਨਕ ਵੱਲੋਂ 1000, 1000 ਗੁਰਦੀਪ ਬਾਈ ਵੱਲੋਂ, 1000 ਰੁਪਿਆ ਇਹ ਗੁਰੂਰ ਵੀਰ ਵੱਲੋਂ, ਜਿਹੜਾ 3000 ਰੁਪਿਆ ਲੱਗਿਆ ਹੋਇਆ ਹੈ, ਇਹ ਨੋਟ ਕਰੋ ਇਸ ਕੁਸ਼ਤੀ ਦੇ ਲਈ। ਬਹੁਤ ਵਧੀਆ ਮੁਕਾਬਲਾ, ਤਾਲਬ, ਤਾਲਬ ਦੇ ਨਾਲ ਪ੍ਰਿੰਸ ਪਹਿਲਵਾਨ ਕੋਹਾਲੀ।
ਵਾਹ ਜੀ ਵਾਹ। ਆ ਇੱਕ ਪਾਸੇ ਕਹਿੰਦੇ ਤਾਲਬ,
ਅਮਰਿੰਦਰ ਜਟਾਣਾ ਸਾਡਾ ਵੀਰ, ਅਮਰਿੰਦਰ ਜਟਾਣਾ ਸਰਦਾਰ, ਸਵਰਗੀ ਸਰਦਾਰ ਅਮਰੀਕ ਸਿੰਘ ਜੀ ਉਹਨਾਂ ਦੀ ਯਾਦ ਦੇ ਵਿੱਚ 1000 ਰੁਪਇਆ ਉਹਨਾਂ ਵੱਲੋਂ ਵੀ ਇਸ ਕੁਸ਼ਤੀ ਉੱਪਰ ਲੱਗਿਆ ਹੋਇਆ ਹੈ ਤੇ ਰੁਪਈਆ 4000।
ਵਾਹ ਜੀ ਵਾਹ।
ਉੱਪਰ।
ਇੱਧਰ ਕੇ ਰਵਿੰਦਰ ਸਿੰਘ ਜੀ ਰਾਜਾ ਗਿੱਲ, ਸਾਡੇ ਇਲਾਕੇ ਦੀ ਕਹਿੰਦੇ ਜਿੰਦ ਜਾਨ ਹੈ, ਹਲਕਾ ਇੰਚਾਰਜ ਸਮਰਾਲਾ ਦਾ ਮਾਨ ਸਨਮਾਨ ਕੀਤਾ ਜਾ ਰਿਹਾ ਹੈ। ਹਾਂਜੀ, ਆ ਦੂਜੇ ਪਾਸੇ ਕਹਿੰਦੇ ਬੜੀ ਵਧੀਆ ਕੁਸ਼ਤੀ ਆ ਕਹਿੰਦੇ ਬੜੇ ਉਚੇਚੇ ਤੌਰ ਤੇ ਸ਼ੁਰੂ ਹੋ ਗਈ ਹੈ। ਔਰ ਫਿਰ ਤਾਲਬ, ਆ ਦੂਜੇ ਪਾਸੇ ਪ੍ਰਿੰਸ ਹੈ ਕੋਹਾਲੀ ਵਾਲਾ।
ਔਰ ਇਸ ਤੋਂ ਬਾਅਦ ਚਾਰੇ ਮੱਲ ਇਕੱਠੇ ਹੋਣਗੇ, ਭੁਪਿੰਦਰ ਪਹਿਲਵਾਨ ਅਜਨਾਲਾ ਤੇ ਮਿਰਜ਼ਾ ਪਹਿਲਵਾਨ ਇਰਾਨ, ਦਿਨੇਸ਼ ਗੋਲੀਆ ਤੇ ਗੌਰਵ ਪਹਿਲਵਾਨ ਮਾਛੀਵਾੜਾ। ਇਹ ਚਾਰੇ ਪਹਿਲਵਾਨ ਪਲੀਜ਼ ਅਖਾੜੇ ਦੇ ਵਿੱਚ ਆ ਜਾਣਗੇ। ਇਹ ਕੁਸ਼ਤੀ ਦੇ ਨਾਲ ਹੀ ਜਿਹੜੀ ਕੁਸ਼ਤੀ ਸ਼ੁਰੂ ਕਰਵਾ ਦੇਣੀ ਹੈ। ਪਹਿਲਵਾਨ, ਤਿੰਨੇ ਕੁਸ਼ਤੀਆਂ ਵੱਡੀਆਂ ਨੇ, ਨੋਟ ਕਰਿਓ।
ਬਈ ਦਲ ਪੰਥ ਸ਼ਹੀਦ ਬਾਬਾ ਬਹਾਦਰ ਸਿੰਘ ਜੀ, ਸ਼੍ਰੋਮਣੀ ਪੰਥ ਅਕਾਲੀ ਦਲ ਬੁੱਢਾ, ਉਹਨਾਂ ਵੱਲੋਂ ਵੀ ਸਾਡੇ ਤਾਲਬ ਪਹਿਲਵਾਨ ਦੇ ਲਈ 100 ਰੁਪਏ ਦਾ ਵੱਡਾ ਮਾਨ ਸਨਮਾਨ ਕੀਤਾ ਜਾਣਾ ਹੈ। ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਵਾਹ ਜੀ ਵਾਹ।
ਵਾਹ ਬਈ ਵਾਹ। ਲਓ ਤਾਲਬ, ਤਾਲਬ ਦੇ ਨਾਲ ਕਹਿੰਦੀ ਪ੍ਰਿੰਸ ਕੋਹਾਲੀ ਵਾਲਾ। ਸਮੇਂ ਦੀ ਬਾਤ, ਕੌਣ ਜਿੱਤਦਾ ਕੌਣ ਹਾਰਦਾ ਹੈ। ਕਹਿੰਦਾ ਗੁੰਦਵੇਂ ਸ਼ਰੀਰਾਂ ਵਾਲੇ, ਉਹ ਸੁਭਾਅ ਨੇ ਫਕੀਰਾਂ ਵਾਲੇ। ਬਣ ਗਏ ਨੇ ਹੀਰੇ ਖੇਡ ਸੰਸਾਰ ਦੇ, ਕਿ ਚਾਵਾਂ ਨਾਲ ਵੇਖੋ ਗੁੰਦਵੇਂ ਸ਼ਰੀਰਾਂ ਨੂੰ ਸ਼ਿੰਗਾਰਦੇ। ਕਹਿੰਦਾ ਕਿਸੇ ਨੇ ਬਣਾਇਆ ਯਾਰੋ ਡੌਲੇ ਤੇ ਬਾਜਵਈ, ਉਹ ਪੱਟ ਉੱਤੇ ਮੋਰਨੀ ਦਾ ਪਹਿਲਾ ਸੀਰ ਬਾਜਵਈ। ਕਹਿੰਦੇ ਕਿਸੇ ਪੈਰੀਂ ਪਾਈ ਜੁੱਤੀ ਤਿੱਲੇਦਾਰ ਦੇ, ਉਹ ਚਾਵਾਂ ਨਾਲ ਵੇਖੋ ਗੁੰਦਮੇ ਸ਼ਰੀਰਾਂ ਨੂੰ ਸ਼ਿੰਗਾਰਦੇ, ਉਹ ਚਾਵਾਂ ਨਾਲ ਵੇਖੋ ਗੁੰਦਮੇ ਸ਼ਰੀਰਾਂ ਨੂੰ ਸ਼ਿੰਗਾਰਦੇ। ਵਾਕਿਆ ਤਾਲਬ ਵੀ ਸਿਰਾ ਕਰਾਉਂਦਾ। ਰਾਣਵਾਂ ਨਗਰ ਤਾਲਬ ਦਾ ਗੁਆਂਢ ਦੇ ਵਿੱਚ ਔਰ ਬਾਬਾ ਦੀਪਾ ਜੀ ਕੋਲ ਜਿਹੜੇ ਪਹਿਲਵਾਨੀ ਕਰਦਾ ਹੈ, ਪਰ ਦੂਸਰੇ ਪਾਸੇ ਕੁਸ਼ਤੀ ਦਾ ਪ੍ਰਿੰਸ ਹੈ, ਪ੍ਰਿੰਸ ਕੋਹਾਲੀ ਵਾਲਾ, ਪਦਾਰਥ ਪਹਿਲਵਾਨੀ ਦਾ ਹੋਇਆ ਚੱਲਿਆ ਹੋਇਆ ਪਹਿਲਵਾਨ। ਸਮੇਂ ਦੀ ਬਾਤ, ਕੌਣ ਜਿੱਤਦਾ ਕੌਣ ਹਾਰਦਾ ਨੌਜਵਾਨਾਂ ਦਰਮਿਆਨ।
ਵਾਹ ਜੀ ਵਾਹ। ਆ ਬੇਨਤੀ ਹੈ ਕਿ ਸਾਰੇ ਜਿੰਨੇ ਵੀ ਦਰਸ਼ਕ ਵੀਰ ਖੜੇ ਆ, ਬੈਠ ਜਾਓ ਜਾਂ ਫਿਰ ਅਖਾੜੇ ਦੇ ਵਿੱਚ ਬੈਠ ਜਾਓ, ਨੀਚੇ ਬੈਠ ਜਾਓ, ਕੁਸ਼ਤੀ ਦੇਖਣ ਦਾ ਸਵਾਦ ਨਹੀਂ ਆਉਂਦਾ ਪਿਆ। ਆਹ ਗਰਾਊਂਡ ਕਲੀਅਰ ਕਰ ਦਿਓ, ਸਿਰਫ ਵਿੱਚ ਇੱਕ ਰੈਫਰੀ ਰਹੂਗਾ, ਬਾਕੀ ਸਾਰਾ ਗਰਾਊਂਡ ਕਲੀਅਰ ਕਰ ਦਿਓ।
ਭਾਈ, ਜਿਹੜੇ ਵੀਰ ਤੁਹਾਡੇ ਆਲੇ ਦੁਆਲੇ ਖੜੇ ਆ ਵੀਰ, ਬੇਨਤੀ ਆ ਸਟੇਜ ਦੇ ਅੱਗੇ ਜਿਹੜੇ ਮੇਰੇ ਭਰਾ ਖੜ ਗਏ ਆ ਕੇ, ਯਾਰ ਪਲੀਜ਼ ਬਹਿ ਕੇ ਆਨੰਦ ਮਾਣੋ, ਜਾਂਦੇ ਬੈਠੇ ਆ ਹੁਣ ਵੱਡੀਆਂ ਕੁਸ਼ਤੀਆਂ, ਹੁਣ ਉੱਠ ਕੇ ਸਾਰੇ ਮੇਰੇ ਭਰਾ ਖੜ ਗਏ ਆ। ਇਧਰਲੇ ਪਾਸੇ ਸਟੇਜ ਦੇ ਖੱਬੇ ਸੱਜੇ ਆ, ਸਾਰੇ ਵੀਰ ਬੈਠ ਜਾਓ। ਬਹੁਤ ਵਧੀਆ ਮੁਕਾਬਲਾ ਚੱਲਦੀ ਹੋਈ ਕੁਸ਼ਤੀ ਦਾ। ਕਹਿੰਦਾ ਦਾਅਵੇਦਾਰੀ ਪੱਕੀ ਦੋਵੇਂ ਪਹਿਲਵਾਨਾਂ ਦੀ।
ਕਾਲੇ ਪਹਿਲਵਾਨ ਵਿੱਚ ਬੋਲ ਬਈ। ਓਏ ਹੋਏ, ਨਾਲ ਕਹਿੰਦੇ ਚਲੇਗਾ।
ਉਧਰ ਮਨੀ ਜਰਮਨ ਤੱਖਰਾਂ ਵਾਲੇ, ਬਾਈ ਮਨੀ ਦੀ।
ਦੂਜੀ ਕਰਾ ਦਿਓ ਜੀ, ਹੁਣ ਦੋ ਕੁਸ਼ਤੀਆਂ ਬਾਕੀ ਵੱਡੀਆਂ ਕਰਵਾ ਦਿਓ।
ਆਪਣੀ ਕਮਾਂਡ ਕਿਉਂ ਤਾਂ ਕਿੱਥੇ ਆ ਬਈ? ਆਓ ਜਲਦੀ ਨਾਲ ਅਖਾੜਾ ਪਾਤਸ਼ਾਹ ਦੇ ਵਿੱਚ।
ਲਓ ਜੀ। ਹਾਂਜੀ।
ਅੱਜ ਇੱਧਰ ਭੋਲੂ ਬਾਬਾ ਫਲਾਹੀ ਤੇ ਪਵਿੱਤਰ ਮਲਕ ਵਾਲੇ ਕੁਸ਼ਤੀ ਬਰਾਬਰ ਹੈ।
ਉਹ ਭਾਜੀ ਬੰਦ ਕਰ ਦਿਓ, ਬਾਕੀਆਂ ਕੁਸ਼ਤੀਆਂ ਚੱਲਣ ਦੇ ਯਾਰ, ਵੱਡੀਆਂ ਕੁਸ਼ਤੀਆਂ ਪਲੀਜ਼।
ਹਾਂਜੀ, ਗਰਾਊਂਡ ਕਲੀਅਰ ਕਰ ਦਿਓ।
ਐਦਾਂ ਲਵਾ ਦਿਓ ਪੈਸੇ ਜੇ ਕੋਈ ਮੰਨ ਰਹੇ ਨੇ।
ਆਓ ਜੀ ਜੱਸੀ ਬਾਈ, ਚਾਰੇ ਮੱਲ ਸੱਦ ਲਓ, ਚਾਰੇ ਮੱਲ ਸੱਦ ਲਓ। ਫੋਟੋ ਕਰਾਉਣੀ ਹੈ ਸਾਰੀ, ਸੱਦ ਲਓ, ਚਾਰੇ ਮੱਲ ਸੱਦ ਲਓ। ਆਓ ਜੀ ਗੌਰਵ ਪਹਿਲਵਾਨ ਜੀ ਮਾਛੀਵਾੜਾ, ਨਾਲ ਗਣੇਸ਼ ਪਹਿਲਵਾਨ ਜੀ ਬੁੜੀਆ। ਆਓ ਜਲਦੀ ਨਾਲ ਅਖਾੜਾ ਪਾਤਸ਼ਾਹ ਦੇ ਵਿੱਚ। ਨਾਲ ਹੀ ਆ ਜਾਓ ਮਿਰਜ਼ਾ ਪਹਿਲਵਾਨ ਜੀ ਇਰਾਨ। ਆਓ ਜਲਦੀ ਨਾਲ ਭੁਪਿੰਦਰ ਪਹਿਲਵਾਨ ਜੀ ਅਜਨਾਲਾ। ਆਓ ਜਲਦੀ ਨਾਲ ਅਖਾੜਾ ਪਾਤਸ਼ਾਹ ਦੇ ਵਿੱਚ। ਆਓ ਜਲਦੀ ਨਾਲ, ਆਪਾਂ ਹੱਥ ਜੋੜੀ ਕਰਾ ਕੇ ਫੋਟੋ ਕਰਾਉਣੀ, ਨਾਲ ਹੀ ਕੁਸ਼ਤੀ ਸ਼ੁਰੂ ਕਰ ਦੇਣੀ ਆ। ਆਓ ਜਲਦੀ ਨਾਲ ਭੱਜ ਕੇ ਅਖਾੜਾ ਪਾਤਸ਼ਾਹ ਦੇ ਵਿੱਚ। ਆਓ ਜਲਦੀ ਨਾਲ ਅਖਾੜਾ ਪਾਤਸ਼ਾਹ ਦੇ ਵਿੱਚ।
ਉਹ ਭਰਾਵਾ, ਕੁਸ਼ਤੀ ਮਿੱਟੀ ਹੋਈ ਜਾਂਦੀ ਹੈ ਯਾਰ। ਫੋਟੋ ਸਾਈਡ ਤੇ ਕਰਾ ਲਓ, ਇੱਧਰਲੇ ਪਾਸੇ ਆ ਕੇ। ਆਓ ਜੀ, ਆਉਂਦੇ ਆ ਚਾਰੋਂ ਪਹਿਲਵਾਨ।
ਆਓ ਜੀ, ਭੁਪਿੰਦਰ ਪਹਿਲਵਾਨ ਅਜਨਾਲੇ ਵਾਲਾ ਕਰੇ ਅਖਾੜਾ ਪਾਤਸ਼ਾਹ 'ਚ ਪੁੱਜ ਗਿਆ। ਆਓ ਜੀ ਭੁਪਿੰਦਰ, ਆਓ ਜੀ ਫਿਰ ਮਿਰਜ਼ਾ ਪਹਿਲਵਾਨ ਜੀ ਇਰਾਨ, ਆਓ ਜਲਦੀ ਨਾਲ ਅਖਾੜਾ ਪਾਤਸ਼ਾਹ ਦੇ ਵਿੱਚ। ਇਹ ਵੀ ਕਹਿੰਦੇ ਵੱਡੀ ਝੰਡੀ ਦੀ ਕੁਸ਼ਤੀ ਹੋਣੀ ਆ। ਆਓ ਜੀ ਗੌਰਵ ਪਹਿਲਵਾਨ ਜੀ ਮਾਛੀਵਾੜਾ ਸਾਹਿਬ।
Hello, hello, hello.
ਵੀਰੇ ਇੱਥੇ ਆ ਗਏ, ਇੱਧਰ ਬੁਲਾ ਲੈ ਲੀਡਰ ਅਫਸਰਾਂ ਨੂੰ, ਇੱਥੇ ਫੋਟੋ ਕਰਾ ਲਓ, ਇੱਧਰਲੇ ਪਾਸੇ ਆ ਕੇ।
ਪਿੰਦਰ ਪਹਿਲਵਾਨ ਜੀ, ਇੱਧਰ ਆ ਜਾਓ।
ਉਧਰ ਸਰਦਾਰ ਸਰਬਜੀਤ ਸਿੰਘ ਜੀ ਸੰਧੇ ਸਾਡੇ ਗੁਆਂਢੀ ਨੇ, ਉਹਨਾਂ ਵੱਲੋਂ ਵੀ ਛੇ ਪਹਿਲਵਾਨਾਂ ਲਈ 5-500 ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਉਹ ਵੀਰੇ ਉਹ ਸਾਰੀ ਕੁਸ਼ਤੀ
ਸਰਦਾਰ ਸਰਬਜੀਤ ਸਿੰਘ ਜੀ ਸੰਧੇ, ਉਹਨਾਂ ਦਾ ਵੀ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ।
ਚਲਾ, ਕੰਮ ਕਰਕੇ ਦੇਖ। ਚਲਾ ਹੱਥ।
ਆਓ ਜੀ ਮਿਰਜ਼ਾ ਪਹਿਲਵਾਨ ਜੀ ਇਰਾਨ, ਆ ਜਾਓ ਫਟਾਫਟ, ਭੱਜ ਕੇ ਅਖਾੜਾ ਪਾਤਸ਼ਾਹ ਜੀ।
ਓਏ, ਚਲਾ ਹੱਥ।
ਓਏ, ਉਹ ਹੱਥ ਵਿੱਚ ਕਰ ਰਿਹਾ ਫਿਰਦਾ। ਆ ਜਾਓ ਮਿਰਜ਼ਾ ਪਹਿਲਵਾਨ ਜੀ, ਆ ਜਾਓ ਫਟਾਫਟ।
ਪਲੀਜ਼ ਬੇਨਤੀ ਹੈ, ਇੱਧਰਲੇ ਪਾਸੇ ਫੋਟੋ ਕਰਾ ਲਿਓ।
ਉਧਰ ਝੰਡੀਆਂ ਵਾਲੇ ਪਹਿਲਵਾਨਾਂ ਦਾ ਆਸ਼ੀਰਵਾਦ ਦੇਣ ਪੁੱਜੇ ਸਾਡੇ ਰੁਪਿੰਦਰ ਸਿੰਘ ਜੀ ਰਾਜਾ ਗਿੱਲ, ਹਲਕਾ ਇੰਚਾਰਜ ਸਮਰਾਲਾ ਜੀ। ਆਓ ਜੀ।
ਭਾਈ, ਖਾੜਾ ਕਲੀਅਰ ਕਰੋ ਭਾਈ।
ਉਧਰ ਐਮਐਲਏ ਜਗਤਾਰ ਸਿੰਘ ਜੀ ਦਾ ਕਹਿੰਦੇ ਬੇਟਾ ਵੀ ਆਇਆ ਹੋਇਆ ਹੈ, ਸੋ ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਆ।
ਸਾਡੇ ਪ੍ਰਧਾਨ ਭਜਨ ਸਿੰਘ ਜੀ ਬੁਰਜ, 10ਵੇਂ ਮਹੀਨੇ ਦੀ 21 ਤਰੀਕ ਨੂੰ ਬਹੁਤ ਵੱਡਾ ਕੁਸ਼ਤੀ ਦੰਗਲ ਹੋਣ ਜਾ ਰਿਹਾ ਹੈ, ਜਿੱਥੇ ਉੱਚ ਕੋਟੀ ਦੇ ਪਹਿਲਵਾਨ ਆਪਣੀ ਕੁਸ਼ਤੀ ਦਾ ਜੌਹਰ ਦਿਖਾਉਣ ਲਈ ਪਹੁੰਚ ਰਹੇ ਨੇ। ਸਾਰੇ ਪਹਿਲਵਾਨ ਵੀਰਾਂ ਨੂੰ ਬੇਨਤੀ ਹੈ, ਹੁੰਮ ਹੁਮਾ ਕੇ ਪਹੁੰਚਣ ਦੀ ਕਿਰਪਾਲਤਾ ਕਰਨੀ।
ਓਹੋ, ਨਾ ਉਧਰਲੇ ਪਾਸੇ ਪ੍ਰਿੰਸ, ਪ੍ਰਿੰਸ ਦੇ ਨਾਲ ਤਾਲਬ ਹੈ। ਵਾਕਿਆ ਦਰਸ਼ਕੋ, ਬਹੁਤ ਵੱਡੀ ਕੁਸ਼ਤੀ ਜਿਹੜੀ ਮੈਦਾਨ ਦੇ ਵਿੱਚ ਚੱਲ ਰਹੀ ਹੈ।
ਹੱਥ ਚਲਾ,
ਇੱਕ ਵਾਰ ਤਾੜੀਆਂ ਲਾ ਦਿਓ ਪਹਿਲਵਾਨ ਲਈ ਜ਼ੋਰਦਾਰ।
ਆ ਮਾਰ ਦਿਓ ਤਾੜੀਆਂ ਖੁੱਲ੍ਹ ਕੇ।
ਹੱਥ ਚਲਾ।
ਆਓ ਜੀ ਗੌਰਵ ਪਹਿਲਵਾਨ ਜੀ, ਮਾਛੀਵਾੜਾ ਸਾਹਿਬ, ਫਤਿਹ। ਆ ਜਾਓ ਫਟਾਫਟ। ਸਾਰੇ ਆਪਾਂ ਜਿਹੜੇ ਸਾਡੇ ਪਤਵੰਤੇ ਸੱਜਣ ਪੁੱਜੇ ਆ ਸਾਡੇ।
ਗ੍ਰਹਿਣ ਕਰੋ।
ਓ ਧੱਕਾ ਮਾਰ।
ਹਾਂਜੀ, ਬਾਬਾ ਜੀ ਦਾ ਕੁਸ਼ਤੀ ਦੰਗਲ ਹੈ, ਇਹਨੂੰ ਬਿਲਕੁਲ ਖਰਾਬ ਨਾ ਕਰੋ ਜੀ।
ਬਾਈ ਗੌਰਵ, ਛੋਟਾ ਗੌਰਵ ਅਜਨਾਲਾ,
ਭਾਜੀ, ਆ ਜਾਣਾ ਵੀ ਫੋਟੋ ਕਰਾ ਲਈਏ ਗੌਰਵ ਪਹਿਲਵਾਨ ਜੀ। ਆਓ ਜੀ ਸਾਰੇ ਗ੍ਰਾਮ ਪੰਚਾਇਤ।
ਹੈਲੋ ਬਾਈ, ਜਿਹੜੀਆਂ ਇਹ ਕੁਸ਼ਤੀਆਂ ਚੱਲਦੀਆਂ ਹੈ, ਸਾਰੀਆਂ ਕੁਸ਼ਤੀਆਂ ਲਈ 1000 1000 ਰੁਪਇਆ ਲੱਗਾ ਹੋਇਆ ਸਾਰੀ ਕੁਸ਼ਤੀ ਉੱਪਰ। 3-3 ਹਜ਼ਾਰ ਰੁਪਇਆ ਨੋਟ ਕਰਿਓ। ਕਰਾ ਦਿਓ, ਕਰਾਓ, ਕਰਾਓ ਕੰਮ। ਬਾਈ ਭੁਪਿੰਦਰ ਪਹਿਲਵਾਨ ਜੀ ਅਜਨਾਲਾ, ਕਰੇ ਹੱਥ ਖੜਾ।
ਆਓ ਜੀ।
ਮਿਰਜ਼ਾ ਪਹਿਲਵਾਨ ਜੀ ਇਰਾਨ, ਅਖਾੜਾ ਮੁੱਲਾਂਪੁਰ।
ਹਾਂਜੀ ਜੱਸੀ ਭਾਜੀ, ਇੱਕ ਮਿੰਟ। ਆਓ ਜੀ ਫਟਾਫਟ, ਸਾਰੀ ਗ੍ਰਾਮ ਪੰਚਾਇਤ ਨੂੰ ਆਪਾਂ ਬੇਨਤੀ ਕਰਦੇ ਹਾਂ, ਆਓ ਆਪਾਂ ਇੱਕ ਫੋਟੋ ਕਰਾ ਲਈਏ ਗੌਰਵ ਪਹਿਲਵਾਨ ਜੀ ਤੇ ਗੁੜੀਆ ਪਹਿਲਵਾਨ ਜੀ ਦੀ ਕੁਸ਼ਤੀ ਦੀ। ਆਓ ਜਲਦੀ।
ਉਧਰ ਆਪਾਂ ਗੱਲ ਕਰਾਂਗੇ ਤਾਲਬ ਦੀ, ਕਹਿੰਦੇ ਵੱਡੀ ਕੁਸ਼ਤੀ ਚੱਲਦੀ ਆ। ਇੱਕ ਪਾਸੇ ਪ੍ਰਿੰਸ ਪਹਿਲਵਾਨ ਕੋਹਾਲੀ ਆ, ਦੂਜੇ ਪਾਸੇ ਤਾਲਬ ਆ ਕਹਿੰਦੇ ਡੇਰਾ। ਤਿੰਨੇ ਕੁਸ਼ਤੀਆਂ ਕਹਿੰਦੇ ਬੜੀਆਂ ਟੌਪ ਦੀਆਂ ਚੱਲਦੀਆਂ। ਉਧਰ ਕਹਿੰਦੇ ਮਿਰਜ਼ਾ ਪਹਿਲਵਾਨ ਇਰਾਨ ਤੇ ਦੂਜੇ ਭਿੰਦਰ ਪਹਿਲਵਾਨ ਜੀ ਅਜਨਾਲਾ, ਇਹ ਵੀ ਕਹਿੰਦੇ ਬੜੀ ਤਗੜੀ ਕੁਸ਼ਤੀ ਚੱਲਦੀ ਹੈ। ਆਪੇ ਪੋਲੇ ਪੋਲੇ ਪੰਬ ਖਾੜੇ ਵਿੱਚ ਧਰ ਕੇ, ਆ ਪੁੱਤਰਿਆ ਸਾਨ ਸਿੰਘਾਂ ਤੋਂ ਫੜ ਕੇ, ਜੋਰ ਅੱਡੀ ਚੋਟੀ ਦਾ ਲਾਉਣਾ ਪੈਂਦਾ ਏ। ਜੇ ਪੁੱਤ ਨੂੰ ਰੁਸਤਮੇ ਹਿੰਦ ਬਣਾਉਣਾ ਤੇ ਘਰ ਖਵਾਉਣਾ ਪੈਂਦਾ ਏ, ਤੇ ਘਰ ਖਵਾਉਣਾ ਪੈਂਦਾ ਏ, ਤਾਂ ਜਾ ਕੇ ਕਿਤੇ ਗੱਲ ਬਣਦੀ ਹੈ। ਆ ਤਾਂ ਜਾ ਕੇ ਆ ਵੱਡੇ ਵੱਡੇ ਮੱਲਾਂ ਨਾਲ ਕਦੇ ਟੱਕਰਾਂ ਹੁੰਦੀਆਂ। ਆ ਇੱਕ ਪਾਸੇ ਤਾਲਬ, ਆ ਦੂਜੇ ਪਾਸੇ ਪ੍ਰਿੰਸ ਪਹਿਲਵਾਨ ਕੋਹਾਲੀ ਵਾਲਾ, ਜਿੱਥੋਂ ਦੇ ਕਦੇ ਵੱਡੇ ਮੱਲ। ਆਓ ਜੀ ਇੱਧਰ। ਵਾਹ ਜੀ ਵਾਹ! ਉਧਰ ਕਹਿੰਦੇ ਮਿਰਜ਼ਾ ਪਹਿਲਵਾਨ ਜੀ ਰਾਮ ਵਾਲੀ ਕੁਸ਼ਤੀ ਹੈ। ਇਹ ਵੀ ਕਹਿੰਦੇ ਕੁਸ਼ਤੀ 'ਚ ਬੜਾ ਕਰੰਟ ਹੋਇਆ ਹੋਇਆ ਕਿ ਕਲਯੁੱਗ ਵਿੱਚ ਬੰਦਾ ਚੰਟ ਹੋਣਾ ਚਾਹੀਦਾ, ਉਹ ਕੁਸ਼ਤੀ ਦੇ ਵਿੱਚ ਵੀ ਕਰੰਟ ਹੋਣਾ ਚਾਹੀਦਾ। ਕਿਸੇ ਕਿਸੇ ਨੂੰ ਬਲ ਹੁੰਦਾ ਅੱਡੀ ਮਾਰ ਮਾਰ ਡੇਗਣ ਦਾ। ਆ ਮੈਂ ਆ ਪੁੱਤ ਪੰਜਾਬੀ, ਆ ਮੈਨੂੰ ਸ਼ੌਕ ਕੁਸ਼ਤੀ ਅਤੇ ਕਬੱਡੀ ਦਾ, ਆ ਮੈਨੂੰ ਸ਼ੌਕ ਕੁਸ਼ਤੀ ਅਤੇ ਕਬੱਡੀ ਦਾ। ਆ ਜੀ ਵੱਡਾ ਮੇਲਾ, ਵੱਡਾ ਦੰਗਲ ਕਹਿੰਦੇ ਚੱਲਦਾ ਹੈ। ਇੱਧਰ ਭਲਵਾਨ ਜੀ, ਇੱਧਰ ਕਰ ਰੈਫਰੀ, ਇੱਧਰ ਆ ਭਲਵਾਨ ਜੀ। ਆ ਕੁਸ਼ਤੀ ਕਰਾ, ਤਾਲਬ ਜਿੱਤੂ ਆ, ਕੋਈ ਕਹਿੰਦਾ ਪ੍ਰਿੰਸ ਜਿੱਤੂ, ਸ਼ੱਕ ਤੇ ਰਹਿਣੀ ਆ। ਆ ਤੱਖਰਾਂ ਦਾ ਵੱਡਾ ਦੰਗਲ ਮੇਲਾ, ਉਹ ਧੱਕ ਤੇ ਪੈਣੀ ਆ, ਆ ਧੱਕ ਤੇ ਪੈਣੀ ਆ, ਵੱਡਾ ਮੇਲਾ ਇਹਦਾ। ਹਾਂਜੀ।
ਤਾਲਬ ਦੀ ਕੁਸ਼ਤੀ ਉੱਪਰ 5000 ਰੁਪਏ ਗੁਰਦੀਪ ਭਲਵਾਨ ਵੱਲੋਂ ਲੱਗਿਆ ਹੋਇਆ, ਉਹਦੀ ਟੀਮ ਵੱਲੋਂ। ਔਰ ਇਧਰ ਗੌਰਵ ਪਹਿਲਵਾਨ ਮਾਛੀਵਾੜਾ ਦੇ ਪਹਿਲਵਾਨ ਦੇ ਨੈਸ਼ਨਲ ਹੋ ਰਹੀ ਹੈ, ਇਹ ਵੀ ਕੁਸ਼ਤੀ ਬਹੁਤ ਵਧੀਆ। ਇਹਦੇ ਉੱਪਰ ਵੀ 5000 ਰੁਪਏ ਲੱਗਿਆ ਹੋਇਆ। ਉਧਰ ਮਿਰਜ਼ਾ ਜਿੱਤ ਗਿਆ ਕੁਸ਼ਤੀ ਵਿੱਚੋਂ। ਚੱਲ ਵੀਰੇ, ਕੈਰੀ ਔਨ।
ਆ ਜਿੱਤ ਗਏ ਮਿਰਜ਼ਾ ਪਹਿਲਵਾਨ ਜੀ, ਇਰਾਨ ਕਹਿੰਦੇ ਕੁਸ਼ਤੀ ਜਿੱਤ ਗਿਆ। ਕਹਿੰਦੇ ਬਹੁਤ ਬਹੁਤ ਧੰਨਵਾਦ ਹੈ, ਵੱਡੀ ਮੁਬਾਰਕਬਾਦ ਹੈ। ਆ ਇੱਕ ਪਾਸੇ ਮਹਾਰਾਸ਼ਟਰ ਦਾ ਆ ਝੱਜਰ ਦਾ ਕਹਿੰਦੇ ਪਹਿਲਵਾਨ ਹੈ, ਆ ਦੂਜੇ ਪਾਸੇ ਪੰਜਾਬ ਦਾ। ਹਾਂਜੀ।
ਵਰਿੰਦਰ ਸਿੰਘ ਕੋਲ ਜਿਹੜੀ ਮੁੰਦੀ ਆ, ਉਹ ਪ੍ਰਬੰਧਕਾਂ ਨਾਲ ਦੇਵੇ ਆ ਕੇ ਸਟੇਜ ਤੇ ਜੀ, ਸੰਪਰਕ ਬਣਾਵੇ।
ਬਾਈ ਸਰਦਾਰ
5000 ਰੁਪਈਆ ਤਾਲਬ ਵਾਲੀ ਕੁਸ਼ਤੀ ਉੱਪਰ ਹੈ ਔਰ 5000 ਰੁਪਏ ਜਿਹੜਾ ਗੌਰਵ ਵਾਲੀ ਕੁਸ਼ਤੀ ਉੱਪਰ ਲੱਗਿਆ ਹੋਇਆ। ਗੁਰਦੀਪ ਭਾਈ ਜਾਣਕਾਰੀ ਦਿੰਦਾ। ਹਾਂ, ਤਾਲਬ ਵਾਲੀ ਤੇ ਪੰਜ ਹੈ ਜੀ।
ਬਾਈ ਸਰਦਾਰ
1000 ਰੁਪਈਆ ਗੋਪੀ ਵੀਰ ਵੱਲੋਂ, ਗੋਪੀ ਮੰਗਟ ਵੱਲੋਂ। 1000 ਰੁਪਈਆ ਅਮਰਿੰਦਰ ਮੰਗਟ ਵੱਲੋਂ। 1000 ਰੁਪਈਆ ਗੁਰਦੀਪ ਭਲਵਾਨ ਜੀ ਉਹਨਾਂ ਵੱਲੋਂ।
ਓ ਬੱਲੇ, ਬੱਲੇ, ਆ ਉਧਰ ਕਹਿੰਦੇ ਜ਼ੋਰ ਲੱਗਿਆ ਹੋਇਆ ਆ, ਤੋਲਾ ਤੋਲਾ ਜ਼ੋਰ ਕਹਿੰਦੇ ਪਹਿਲਵਾਨਾਂ ਦਾ ਲੱਗਿਆ ਹੋਇਆ। ਇਹ ਤਾਂ ਬਾਤਾਂ ਸਮੇਂ ਦੀਆਂ ਹੋਣਗੀਆਂ। ਆ ਦੇਖਦੇ ਕਿਹੜਾ ਮੱਲ ਜਿੱਤਦਾ, ਕਿਹੜਾ ਹਾਰਦਾ। ਉਹ ਰਾਤਾਂ ਨੂੰ ਨਹੀਂ ਸੌਂਦੇ ਜਿਨ੍ਹਾਂ ਦਿਨੇ ਅੱਗ ਲਾਉਣੀ, ਉਹ ਡਰਦੇ ਨਹੀਂ ਹੁੰਦੇ ਜਿਨ੍ਹਾਂ ਦੁਨੀਆ ਡਰਾਉਣੀ। ਅੱਖਾਂ ਉੱਤੇ ਬੰਨ੍ਹ ਪੱਟੀਆਂ, ਧਾਗੇ ਸੂਈ ਵਾਲੇ ਨੱਕੇ ਚੋਂ ਲੰਘਾਉਣੇ ਪੈਂਦੇ ਨੇ। ਐਵੇਂ ਲੋਕੀ ਰਹਿੰਦੇ ਚੰਗੇ ਦਿਨ ਉਡੀਕਦੇ, ਇਹ ਦਿਨ ਚੰਗੇ ਆਉਂਦੇ ਨਹੀਂ, ਆ ਤਾਂ ਮਿਹਨਤ ਨਾਲ ਲਿਆਉਣੇ ਪੈਂਦੇ ਨੇ। ਆ ਦਿਨ ਚੰਗੇ ਐਦਾਂ ਮਿਹਨਤ ਨਾਲ ਲਿਆਉਣੇ ਪੈਂਦੇ ਨੇ। ਇੱਕ ਪਾਸੇ ਉਧਰ ਤਾਲਬ ਤੇ ਨਾਲ ਕਹਿੰਦੇ ਪ੍ਰਿੰਸ ਕੋਹਾਲੀ ਵਾਲਾ। ਇੱਧਰ ਕਹਿੰਦੇ ਦੇਖਦੇ ਬੜੀ ਤਗੜੀ ਕੁਸ਼ਤੀ ਚੱਲਦੀ ਹੈ। ਇੱਕ ਪਾਸੇ ਦਿਨੇਸ਼ ਆ, ਦੂਜੇ ਪਾਸੇ ਕਹਿੰਦੇ ਗੌਰਵ। ਇਹ ਵੀ ਕਹਿੰਦੇ ਬੜਾ ਵੱਡਾ ਦੰਗਲ ਹੈ, ਵੱਡਾ ਨਾਮ ਕਰਿਆ ਅੱਜ ਆ ਤੱਖਰਾਂ ਪਿੰਡ ਦੀ ਧਰਤੀ ਤੇ ਵੱਡਾ ਰੌਣਕ ਮੇਲਾ ਆ ਲੱਗਿਆ ਹੋਇਆ। ਆ ਦੇਖਾਂਗੇ, ਗੱਲਾਂ ਜਮਾ ਟਿਕਾਣੇ ਲੱਗੀਆਂ ਹੋਈਆਂ, ਆ ਗੱਲਾਂ ਆ ਟਿਕਾਣੇ ਲੱਗੀਆਂ ਹੋਈਆਂ ਨੇ। ਕਿਹੜਾ ਮੱਲ ਜਿੱਤਦਾ, ਕਿਹੜਾ ਹਾਰਦਾ, ਆ ਦੇਖਦਾ ਕਿਹੜਾ ਧੌਣ ਤੇ ਗੋਡਾ ਧਰਦਾ, ਆ ਕਿਹੜਾ ਜਿੱਤ ਕੇ ਆ ਸੀਸ ਆਪਣੇ ਉਸਤਾਦ ਦੇ ਚਰਨਾਂ 'ਚ ਧਰਦਾ। ਹਾਂਜੀ।
ਬਈ ਲਾਈਵ ਵਾਲਿਆਂ ਨੂੰ ਬੇਨਤੀ ਹੈ ਵੀਰੇ, ਮਾੜਾ ਘੁੰਮ ਫਿਰ ਕੇ ਹੋ ਜਾਇਆ ਕਰੋ, ਪਿੱਛੇ ਵੀ ਲੋਕ ਖੜੇ ਆ, ਪਲੀਜ਼ ਬੇਨਤੀ ਹੈ, ਮਾੜਾ ਘੁੰਮ ਫਿਰ ਕੇ ਕਵਰੇਜ ਕਰ ਲਿਆ ਕਰੋ। ਲਾਈਵ ਵਾਲਿਆਂ ਨੂੰ ਬੇਨਤੀ ਆ। ਕੁਸ਼ਤੀਆਂ ਬਹੁਤ ਵਧੀਆ ਚੱਲਦੀਆਂ ਹੋਈਆਂ ਦੋਨੇ। ਉਧਰਲੇ ਪਾਸੇ ਤਾਲਬ, ਉੱਪਰਲੇ ਪਾਸੇ ਬਾਬਾ ਫਲਾਹੀ ਦੀ ਧਰਤੀ ਦਾ।
ਆ ਬੱਲੇ ਬੱਲੇ ਬੱਲੇ।
ਬਈ ਇੱਕ ਕੈਮਰਾ ਯਾਰ ਇੱਧਰ ਲਾ ਲਿਓ। ਐਡੀ ਵੱਡੀ ਕੁਸ਼ਤੀ ਪਹਿਲਾਂ ਜਿਹੜੀ ਨਿਬੜ ਗਈ ਮਿਰਜੇ ਵਾਲੀ, ਔਰ ਹੋ ਸਕਦਾ ਵੀ ਲਾਈਵ 'ਚ ਵੀ ਨਾ ਆਈ ਹੋਵੇ ਕੁਸ਼ਤੀ। ਇੱਕ ਲਾਈਵ ਇੱਧਰ ਵੀ ਲਾ ਲਿਓ ਕੈਮਰਾ ਯਾਰ।
ਵਾਹ ਬਈ ਵਾਹ। ਬਈ ਦਰਸ਼ਕ ਵੀਰੋ, ਇੱਕ ਵਾਰ ਇਹਨਾਂ ਰੁਸਤਮ ਪਹਿਲਵਾਨਾਂ ਦੇ ਨਾਂ ਤੇ ਜ਼ੋਰਦਾਰ ਤਾੜੀ ਮਾਰ ਕੇ ਨਾ
ਮਾਰ ਦਿਓ ਤਾੜੀਆਂ ਜ਼ੋਰ ਕੇ।
ਵਾਹ ਬਈ ਵਾਹ। ਬਹੁਤ ਵਧੀਆ ਕੁਸ਼ਤੀ ਜਿਹੜੀ ਇਸ ਸਮੇਂ ਚੱਲਦੀ ਹੋਈ, ਤਾਲਬ ਉੱਪਰਲੇ ਪਾਸੇ ਹੈ, ਪਰ ਇੱਧਰਲੇ ਪਾਸੇ ਦਿਨੇਸ਼ ਗੋਲੀਆ। ਦਰਸ਼ਕੋ, ਕਈ ਵਾਰ ਰੌਲੇ ਦੇ ਵਿੱਚ ਪਤਾ ਨਹੀਂ ਲੱਗਦਾ ਬਈ ਕੁਸ਼ਤੀਆਂ ਜਿਹੜੀਆਂ ਤਿੰਨੇ ਚੱਲਦੀਆਂ ਬਹੁਤ ਵੱਡੀਆਂ ਕੁਸ਼ਤੀਆਂ ਨੇ। ਮਿਰਜ਼ਾ ਤੇ ਭੁਪਿੰਦਰ ਵਾਲੀ ਕੁਸ਼ਤੀ ਜਿਹਦੇ ਵਿੱਚ ਮਿਰਜ਼ਾ ਜੇਤੂ ਹੈ, ਪਰ ਇਧਰਲੇ ਪਾਸੇ ਗੌਰਵ, ਗੌਰਵ ਦੇ ਨਾਲ ਦਿਨੇਸ਼ ਗੋਲੀਆ ਏ, ਦਿਨੇਸ਼ ਗੋਲੀਆ ਝੱਜਰ ਵਾਲਾ, ਪਰ ਇਧਰਲੇ ਪਾਸੇ ਤਾਲਬ ਬਾਬਾ ਫਲਾਹੀ ਵਾਲਾ।
ਬਈ ਗੌਰਵ ਪਹਿਲਵਾਨ ਦੇ ਨਾਂ ਤੇ ਤਾੜੀ ਮਾਰ ਦਿਓ।
ਦਰਸ਼ਕੋ, ਇਸ ਸਮੇਂ ਦੇ ਵਿੱਚ ਕਹਿ ਦਈਏ ਵੀ ਤਾਲਬ ਵੀ ਟੌਪ ਦੇ ਮੱਲਾਂ ਦੇ ਵਿੱਚ ਪ੍ਰਵੇਸ਼ ਕਰ ਗਿਆ ਹੈ। ਕਿਉਂਕਿ ਜਿਹੜਾ ਪ੍ਰਿੰਸ ਆ, ਹਿੰਦੁਸਤਾਨ ਦੇ ਰੁਸਤਮਾਂ ਨੂੰ ਟੱਕਰਾਂ ਦਿੱਤੀਆਂ ਪ੍ਰਿੰਸ ਪਹਿਲਵਾਨ ਜੀ, ਕੁਹਾੜੀ ਸਿਕੰਦਰ ਸ਼ੇਖ ਵਰਗੇ ਚੋਟੀ ਦੇ ਮੱਲਾਂ ਨੂੰ ਟੱਕਰਾਂ ਦਿੱਤੀਆਂ।
ਹਾਂ ਜੀ, ਪ੍ਰਬੰਧਕਾਂ ਵੱਲੋਂ ਬੇਨਤੀ ਹੈ ਕਿ ਕੱਲ੍ਹ ਵੀ ਕੁਸ਼ਤੀਆਂ ਆਰ ਪਾਰ ਹੋਈਆਂ, ਅੱਜ ਵੀ ਕੁਸ਼ਤੀਆਂ ਆਰ ਪਾਰ ਹੀ ਹੋਣੀਆਂ ਨੇ। ਅੱਜ ਇਹ ਕੁਸ਼ਤੀਆਂ ਦਾ ਸਵਾਦ ਆਉਂਦਾ ਆ, ਇੱਕ ਵਾਰੀ ਧੰਨ ਧੰਨ ਬਾਬਾ ਸੁੰਦਰ ਦਾਸ ਜੀ ਮਹਾਰਾਜ ਜੀ ਦੇ ਨਾਂ ਤੇ ਤਾੜੀ ਮਾਰ ਦਿਓ ਜ਼ੋਰ ਨਾਲ ਖੁੱਲ੍ਹ ਕੇ।
ਆਦਰ ਵੀ ਬੜੀ ਤਕੜੀ ਕੁਸ਼ਤੀ ਚੱਲਦੀ ਹੋਈ ਨੂਰ ਪਹਿਲਵਾਨ ਆਲਮਗੀਰ। ਇੱਧਰ ਤਾਲਬ ਪਹਿਲਵਾਨ ਸ਼ੇਰਗੜ੍ਹ ਫਲਾਹੀ ਸਵਾਰੀ ਭਾਈਆਂ ਦੀ ਪ੍ਰਿੰਸ ਪਹਿਲਵਾਨ ਦੇ ਉੱਤੇ। ਇੱਧਰ ਵੀ ਬਹੁਤ ਵਧੀਆ ਕੁਸ਼ਤੀ ਚੱਲਦੀ ਹੋਈ, ਦੇਖੋ ਕਿਹੜਾ ਪਹਿਲਵਾਨ ਇਹ ਜਿੱਤ ਪ੍ਰਾਪਤ ਕਰਦਾ ਹੈ। ਵਾਹ ਬਈ ਵਾਹ।
ਵਾਹ, ਓਹੋ, ਓ ਬੱਲੇ ਬੱਲੇ ਬੱਲੇ, ਉਹ ਦਰਸ਼ਕੋ ਲਾ ਦੋ ਤਾੜੀਆਂ ਤੂੜੀਆਂ। ਵੱਡਾ ਮੱਲ ਹੁੰਦਾ ਹੈ। ਲਓ ਤਾਲਬ ਉੱਪਰਲੇ ਪਾਸੇ ਹੈ ਔਰ ਪ੍ਰਿੰਸ ਹੈ ਨਿਚਲੇ ਪਾਸੇ। ਕਹਿੰਦਾ ਵੱਡੇ ਵੱਡੇ ਮੱਲ ਬੋਲ ਦਿੰਦੇ ਹਾਰੀਆਂ, ਉਹ ਜ਼ੋਰ ਜਦੋਂ ਲੱਗ ਜਾਣ ਵਿੱਤੋਂ ਬਾਹਰ ਦੇ, ਉਦੋਂ ਤਾਈਂ ਆਉਂਦਾ ਨਹੀਂ ਸਵਾਦ ਲੋਕਾਂ ਨੂੰ, ਫੈਸਲੇ ਨਾ ਹੋਣ ਜਿੱਥੇ ਜਿੱਤ ਹਾਰ ਦੇ। ਉਹ ਕੀਤੀ ਹੋਈ ਕਮਿਟਮੈਂਟ ਖੁੱਲੇ ਟਾਈਮ ਦੀ ਆ ਕਰੇ ਮਜਬੂਰ ਫਿਰ ਬਹਾਨੇ ਲਾਉਣ ਨੂੰ, ਕਰਦਾ ਏ ਤੰਗ ਡੂਮ ਛੇੜੀ ਵਾਲਿਆ। ਉਹ ਜਦੋਂ ਰੇਗਮਾਰ ਵਾਂਗੂ ਗੋਡਾ ਛਿੱਲੇ ਧੌਣ ਨੂੰ, ਉਹ ਕਰਦਾ ਏ ਤੰਗ ਡੂਮ ਛੇੜੀ ਵਾਲਿਆ, ਕਿ ਜਦੋਂ ਰੇਗਮਾਰ ਵਾਂਗੂ ਗੋਡਾ ਛਿੱਲੇ ਧੌਣ ਨੂੰ। ਲਓ ਤਾਲਬ ਹੈ ਉੱਪਰਲੇ ਪਾਸੇ, ਰੁਪਈਆ 5-5 ਹਜ਼ਾਰ ਦੋਨੇ ਕੁਸ਼ਤੀਆਂ ਤੇ ਲੱਗਿਆ ਹੋਇਆ ਹੈ। ਰੁਪਈਆ 5-5 ਹਜ਼ਾਰ ਦੋਨੇ ਕੁਸ਼ਤੀਆਂ ਤੇ ਲੱਗਿਆ ਹੋਇਆ ਹੈ। ਵਾਕਿਆ ਸਮੇਂ ਦੀ ਬਾਤ ਹੈ, ਕੌਣ ਜਿੱਤਦਾ ਕੌਣ ਹਾਰਦਾ ਹੈ। ਪਰ ਇਧਰਲੇ ਪਾਸੇ ਗੌਰਵ, ਗੌਰਵ ਦੇ ਨਾਲ ਦਿਨੇਸ਼, ਦਿਨੇਸ਼ ਗੋਲੀਆ। ਸਮੇਂ ਦੀ ਬਾਤ ਹੋਣੀ ਹੈ, ਕੌਣ ਜਿੱਤਦਾ ਕੌਣ ਹਾਰਦਾ ਹੈ। ਨੌਜਵਾਨਾਂ ਦਰਮਿਆਨ ਕਹਿੰਦਾ ਗੁੰਦਵੇਂ ਸ਼ਰੀਰਾਂ ਵਾਲੇ, ਉਹ ਸੁਭਾਅ ਨੇ ਫਕੀਰਾਂ ਵਾਲੇ, ਬਣ ਗਏ ਨੇ ਹੀਰੇ ਇਹ ਖੇਡ ਸੰਸਾਰ ਦੇ। ਚਾਵਾਂ ਨਾਲ ਵੇਖੋ ਗੁੰਦਵੇਂ ਹੋਈ। ਕਿੰਨਾ ਸਮਾਂ ਬਾਕੀ ਹੈ ਜੀ? 2 ਮਿੰਟ ਜੀ, 2 ਮਿੰਟ ਦਾ ਸਮਾਂ ਚੱਲਦੀ ਕੁਸ਼ਤੀ ਦਾ ਬਾਕੀ ਹੈ।
ਓਹੋ।
ਲਓ ਦਰਸ਼ਕੋ, ਜੇ ਕੁਸ਼ਤੀ ਦਾ ਬੜਾ ਆਨੰਦ ਆ ਰਿਹਾ ਹੈ, ਤਾਂ ਇੱਕ ਵਾਰ ਧੰਨ ਧੰਨ ਬਾਬਾ ਸੁੰਦਰ ਦਾਸ ਜੀ ਮਹਾਰਾਜ ਦੇ ਨਾਂ ਤੇ ਤਾੜੀਆਂ ਲਾ ਦਿਓ।
ਆ ਜ਼ੋਰ ਨਾਲ ਤਾੜੀਆਂ ਲਾ ਦੇ, ਅੱਜ ਵੱਡਾ ਦੰਗਲ ਮੇਲਾ।
ਵੀਰੇ ਘੁੰਮ ਕੇ, ਆ ਜਿਹੜਾ ਵਿੱਚ ਵੀਰ ਬੈਠਾ ਝੰਡੀ ਕੋਲ ਮਾੜਾ ਘੁੰਮ ਕੇ ਹੋ ਜੀ ਮੇਰਾ ਭਰਾ।
ਵਾਹ ਜੀ ਵਾਹ। ਬਹੁਤ ਵਧੀਆ ਕੁਸ਼ਤੀ। ਗੌਰਵ ਪਹਿਲਵਾਨ ਬਾਬਾ ਭਗਤੀ ਨਾਥ ਕੁਸ਼ਤੀ ਅਖਾੜਾ ਮਾਛੀਵਾੜਾ, ਦਿਨੇਸ਼ ਗੁਲੀਆ ਪਹਿਲਵਾਨ ਦਿੱਲੀ। ਦੇਖੋ ਕਿਹੜਾ ਪਹਿਲਵਾਨ ਇਹ ਜਿੱਤ ਪ੍ਰਾਪਤ ਕਰਦਾ ਹੈ। ਕਹਿੰਦਾ ਧਰਤੀ ਭਾਗਾਂ ਵਾਲੀ, ਜਿੱਥੇ ਮੇਲੇ ਲੱਗਦੇ ਨੇ ਉਹ ਧਰਤ ਪਵਿੱਤਰ ਹੋ ਜਾਂਦੀ, ਜਿੱਥੇ ਪਹਿਲਵਾਨ ਪੱਬ ਧਰਦੇ ਨੇ ਉਹ ਧਰਤ ਪਵਿੱਤਰ ਹੋ ਜਾਂਦੀ, ਜਿੱਥੇ ਪਹਿਲਵਾਨ ਪੱਬ ਧਰਦੇ ਨੇ। ਅਗਲੀ ਗੱਲ ਸਾਡੇ ਸਾਥੀ ਕਮੈਂਟੇਟਰ।
ਵਾਹ ਵੀ ਵਾਹ, ਵਾਕਿਆ ਸ਼ਾਨਦਾਰ ਮੱਲ ਯੁੱਧ ਹੈ। ਇਹਨਾਂ ਨੌਜਵਾਨਾਂ ਦਰਮਿਆਨ ਕਹਿੰਦਾ ਕੋਈ ਉੱਠ ਤੜਕੇ ਬਦਾਮ ਰਗੜੇ ਤੇ ਕੋਈ ਬੈਠਾ ਬੈੱਡ ਤੇ ਮੋਬਾਈਲ ਵੇਖਦਾ। ਉਹ ਟਾਰਗੇਟ ਜਿਨ੍ਹਾਂ ਨੇ ਅਚੀਵ ਕਰਨੇ, ਉਹ ਢਾਣੀਆਂ 'ਚ ਬਹਿ ਕੇ ਧੂਣੀਆਂ ਨਹੀਂ ਸੇਕਦਾ। ਕਿ 17ਵੇਂ ਸਾਲ ਮੁੱਛ ਫੁੱਟਦੀ ਜਦੋਂ, ਉਦੋਂ ਤਾਂ ਅੱਧਾ ਜੱਗ ਜਿੱਤ ਹੋ ਜਾਵੇ। ਉਹ ਸੋਨੀਏ ਨਾ ਬੰਦੇ 'ਚ ਜਨੂਨ ਚਾਹੀਦਾ, ਕਿ ਦਿਨ ਰਾਤ ਮਿਹਨਤਾਂ ਦਾ ਇੱਕ ਹੋ ਜਾਵੇ, ਕਿ ਸੋਨੀ ਇਹਨਾਂ ਬੰਦੇ ਚ ਜਨੂੰਨ ਚਾਹੀਦਾ ਹੈ। ਲਓ ਤਾਲਬ, ਤਾਲਬ ਦੇ ਨਾਲ ਪ੍ਰਿੰਸ, ਪਰ ਆਦੇ ਪੈਰਾਂ ਵਿੱਚ ਬੇੜੀਆਂ, ਅਣਖਾਂ ਦਾ ਖੂਨ ਸਾਡਾ ਮਾਰਦਾ ਉਬਾਲੇ। ਜੰਗਾਂ ਜਿੱਤਣੀਆਂ ਦੱਸ ਕੀ ਨਸ਼ੇੜੀਆਂ, ਉਹ ਸੂਰਮਗਤੀ ਦੀ ਪਰਿਭਾਸ਼ਾ ਵੇਖੀਏ, ਇੱਕੋ ਗੱਲ ਸਾਂਝੀ ਯੋਧਿਆਂ ਤੇ ਰਾਜ ਦੀ, ਉਹ ਸੂਈ ਤੋਂ ਬਰੀਕ ਲਾ।
ਆ ਤਾਂ ਸਾਡੀਆਂ, ਆ ਤਾਂ ਸਾਡੀਆਂ ਰੀਸਾਂ ਨਹੀਂ ਤੇਥੋਂ ਕਰ ਹੋਣੀਆਂ, ਆ ਰੀਸਾਂ ਨਹੀਂ ਕਰ ਹੁੰਦੀਆਂ। ਆ ਵੱਡੇ ਮੱਲ ਹੈ, ਆ ਦੂਜੇ ਪਾਸੇ ਕਹਿੰਦੇ।
Hello, hello, hello. ਹਾਂਜੀ। ਸਾਡਾ ਵੀਰ ਰੂਪ ਪੁੱਜਿਆ ਹੋਇਆ ਛੌੜੀਆਂ ਵਾਲਾ, ਕਹਿੰਦਾ ਵੀ ਜੇਕਰ ਤਾਲਬ ਜਿੱਤਦਾ ਹੈ, ਤਾਂ ਰੁਪਈਆ 1000 ਤਾਲਬ ਦੇ ਲਈ ਹੈ। ਔਰ ਤਾਲਬ ਦਾ ਗਵਾਂਢ ਨਗਰ ਹੈ ਰਾਣਵਾ, ਔਰ ਸਾਰਾ ਪਿੰਡ ਖੜਾ ਹੋਣਾ ਹੈ। ਦਰਸ਼ਕੋ, ਇੱਕ ਵਾਰ ਤਾੜੀਆਂ ਲਾ ਦਿਓ ਦੋਨੇ ਮੱਲਾਂ ਲਈ ਜ਼ੋਰਦਾਰ।
ਆ ਮਾਰ ਦਿਓ ਤਾੜੀਆਂ ਖੁੱਲ੍ਹ ਕੇ। ਵਾਹ ਬਈ ਵਾਹ।
ਇਹਨੂੰ ਮੱਲਯੁੱਧ ਕਹਿੰਦੇ ਨੇ, ਇਹਨੂੰ ਕੁਸ਼ਤੀ ਕਹਿੰਦੇ ਨੇ, ਇਹਨੂੰ ਪਹਿਲਵਾਨਾਂ ਦਾ ਘੋਲ ਕਹਿੰਦੇ ਨੇ। ਬਹੁਤ ਵਧੀਆ ਕੁਸ਼ਤੀ ਚੱਲਦੀ ਹੋਈ। ਦੇਖੋ ਕਿਹੜਾ ਪਹਿਲਵਾਨ ਇਹ ਜਿੱਤ ਪ੍ਰਾਪਤ ਕਰਦਾ ਹੈ। ਇੱਕ ਕਵੀ ਨੇ ਮਾਂ ਖੇਡ ਕੁਸ਼ਤੀ ਦੇ ਬਾਰੇ ਬਹੁਤ ਸੋਹਣਾ ਲਿਖਿਆ ਹੈ।
10 ਮਿੰਟ ਦਾ ਸਮਾਂ ਬੀਤ ਗਿਆ ਹੈ, 10 ਮਿੰਟ ਦਾ ਜਿਹੜਾ ਬਾਕੀ ਹੈ, ਗੌਰ ਵਾਲੀ ਕੁਸ਼ਤੀ ਦਾ ਨੋਟ ਕਰਿਓ।
ਵਾਹ ਜੀ ਵਾਹ। ਕਹਿੰਦਾ, ਪੀਰਾਂ ਤੇ ਫਕੀਰਾਂ ਨੇ ਦਿੱਤਾ ਸੀ ਜਨਮ ਤੈਨੂੰ, ਤੂੰ ਆਈ ਏਂ ਜਹਾਨ ਵਿੱਚ ਤਾਂ ਭਲਵਾਨੀਏ, ਤੂੰ ਆਈ ਏਂ ਜਹਾਨ ਵਿੱਚ ਤਾਂ। ਹਰ ਯੁੱਗ ਵਿੱਚ ਰਿਹਾ ਬੋਲ ਬਾਲਾ ਤੇਰਾ, ਤੈਨੂੰ ਚੁੱਕਿਆ ਰਹਿਬਰਾਂ ਨੇ ਤਾਂ। ਪੀਰਾਂ ਤੇ ਫਕੀਰਾਂ ਨੇ ਦਿੱਤਾ ਸੀ ਜਨਮ ਤੈਨੂੰ, ਤੂੰ ਆਈ ਏਂ ਜਹਾਨ ਵਿੱਚ ਤਾਂ ਭਲਵਾਨੀਏ, ਤੂੰ ਆਈ ਏਂ ਜਹਾਨ ਵਿੱਚ ਤਾਂ। ਦੁਆਪਰ ਯੁੱਗ ਵਿੱਚ ਸ੍ਰੀ ਕ੍ਰਿਸ਼ਨ ਭਗਵਾਨ ਸੀ, ਕੁਸ਼ਤੀਆਂ ਕਰਾਉਂਦੇ ਖੁਦ ਭਲਵਾਨ ਸੀ। ਅੱਜ ਦੱਸਦੀ ਏ ਮਥੁਰਾ ਦੀ ਥਾਂ, ਪੀਰਾਂ ਤੇ ਫਕੀਰਾਂ ਨੇ ਦਿੱਤਾ ਸੀ ਜਨਮ ਤੈਨੂੰ, ਤੂੰ ਆਈ ਏਂ ਜਹਾਨ ਵਿੱਚ ਤਾਂ ਭਲਵਾਨੀਏ, ਤੂੰ ਆਈ ਏਂ ਜਹਾਨ ਵਿੱਚ ਤਾਂ। ਇੱਕੋ ਇੱਕ ਮਾਂ ਖੇਡ ਕੁਸ਼ਤੀ ਹੈ, ਜਿਹਨੂੰ ਸਾਡੇ ਗੁਰੂਆਂ ਪੀਰਾਂ ਫਕੀਰਾਂ ਨੇ ਜਨਮ ਦਿੱਤਾ ਹੈ। ਹੋਰ ਸਾਰੀਆਂ ਖੇਡਾਂ ਆਪਣੀਆਂ ਬਣਾਈਆਂ ਹੋਈਆਂ ਨੇ, ਹੋਰ ਸਾਰੀਆਂ ਖੇਡਾਂ ਆਪਣੀਆਂ ਬਣਾਈਆਂ ਹੋਈਆਂ ਨੇ। ਇੱਕ ਵਾਰ ਮਾਂ ਖੇਡ ਕੁਸ਼ਤੀ ਦੇ ਨਾਂ ਤੇ ਜ਼ੋਰਦਾਰ ਤਾੜੀ ਮਾਰੋ ਜੀ, ਤੱਖਰਾਂ ਦੀ ਪਵਿੱਤਰ ਧਰਤੀ।
ਮਾਰ ਦਿਓ ਤਾੜੀਆਂ ਖੁੱਲ੍ਹ ਕੇ। ਆ ਸਟੇਜ ਤੇ ਜਿੰਨੇ ਵੀ ਸਾਡੇ ਦਰਸ਼ਕ ਵੀਰ ਬੈਠੇ, ਜਾਂ ਬੈਠ ਜਾਓ ਜਾਂ ਪਿੱਛੇ ਹੋ, ਪਿੱਛੇ ਵਾਲੇ ਨੂੰ ਸਵਾਦ ਨਹੀਂ ਆਉਂਦਾ। ਜਾਂ ਨੀਚੇ ਬੈਠ ਜਾਓ ਜਾਂ ਪਿੱਛੇ ਹੋ। ਭਲਵਾਨ ਜੀ, ਜਾਂ ਥੱਲੇ ਬੈਠ ਜਾਓ ਜਾਂ ਪਿੱਛੇ ਹੋ ਜਾਓ।
ਨਾ, ਔਰ
ਨੀਚੇ ਬੈਠ ਜਾਓ, ਥੱਲੇ ਬੈਠ ਜਾਓ ਸਾਰੇ। ਬੇਨਤੀ ਹੈ ਸਾਰਿਆਂ ਨੂੰ।
ਤਾਲਬ ਤੇ ਪਹਿਲਵਾਨ ਪ੍ਰਿੰਸ ਦੇ ਦਰਮਿਆਨ ਦੇਖਦੇ ਹਾਂ ਕੌਣ ਜਿੱਤਦਾ, ਕੌਣ ਹਾਰਦਾ ਹੈ। ਪੁਆਇੰਟਾਂ ਦੇ ਆਧਾਰ ਤੇ ਇਹ ਵਧੀਆ ਕੁਸ਼ਤੀਆਂ ਚੱਲਦੀਆਂ ਹੋਈਆਂ। ਸਮੇਂ ਦੀਆਂ ਬਾਤਾਂ ਕਿ ਚੀਰ ਦਿੰਦੇ ਨੇ ਪਹਾੜ, ਹੁੰਦਾ ਜਿਨ੍ਹਾਂ ਨੂੰ ਜਨੂੰਨ। ਰਹਿ ਕੇ ਮੰਜ਼ਿਲਾਂ ਤੋਂ ਦੂਰ ਕਿੱਥੋਂ ਮਿਲਦਾ ਸਕੂਨ, ਕਿ ਹਾਰਦੇ ਨਹੀਂ ਹੁੰਦੇ ਕਦੇ ਮਰਦ ਦਲੇਰ। ਤੁਸੀਂ ਹੌਸਲੇ ਬਣਾ ਕੇ ਬਸ ਬੰਬ ਰੱਖਿਓ, ਅਸੀਂ ਜਿੱਤਾਂਗੇ ਜ਼ਰੂਰ, ਯਾਰੀ ਜੰਗ ਰੱਖਿਓ।
ਬਾਅਦ ਚ ਕਦੇ ਜਿੱਤਾਂਗੇ ਜ਼ਰੂਰ, ਯਾਰੀ ਜੰਗ ਰੱਖਿਓ। ਵੱਡਾ ਮੁਕਾਬਲਾ ਕਦੇ ਚੱਲਦਾ ਹੈ। ਇੱਕ ਪਾਸੇ
ਆ ਤਾਲਬ ਬਾਈ ਅਮਰਿੰਦਰ ਜਟਾਣਾ ਔਰ ਗੁਰਦੀਪ ਬਾਈ ਉਹਨਾਂ ਵੱਲੋਂ 5-5 ਹਜ਼ਾਰ ਰੁਪਏ ਜਿਹੜਾ ਦੋਨੇ ਕੁਸ਼ਤੀਆਂ ਉੱਪਰ ਲੱਗਿਆ ਹੋਇਆ ਹੈ। ਗੋਪੀ ਮਾਂਗੜ ਸਾਡਾ ਵੀਰ, ਇਹਨਾਂ ਭਰਾਵਾਂ ਦੇ ਵੱਲੋਂ ਰੁਪਈਆ ਜਿਹੜਾ 5-5 ਹਜ਼ਾਰ ਰੁਪਇਆ ਲੱਗਿਆ ਹੋਇਆ, ਇਹ ਵੀ ਨੋਟ ਕਰਿਓ। ਸਮੇਂ ਦੀ ਬਾਤ ਹੋਣੀ ਹੈ, ਕੌਣ ਜਿੱਤਦਾ, ਕੌਣ ਹਾਰਦਾ ਹੈ। ਇਸ ਸਮੇਂ ਗੌਰਵ ਮਗਰਲੇ ਪਾਸੇ ਹੈ ਔਰ ਅਗਲੇ ਪਾਸੇ ਜਿਹੜਾ ਦਿਨੇਸ਼ ਹੈ, ਪਰ ਇਧਰਲੇ ਪਾਸੇ ਤਾਲਬ ਤੇ ਪ੍ਰਿੰਸ। ਸਮੇਂ ਦੀ ਗੱਲ, ਕੌਣ ਬਣਾਉਂਦਾ ਪਹਿਲਾ ਪੁਆਇੰਟ, ਉਹ ਨੌਜਵਾਨ ਜਿਹੜਾ ਜੇਤੂ ਲਾਣਾ ਜਾਣਾ ਹੈ, ਇਹ ਵੀ ਨੋਟ ਕਰਿਓ। ਬਹੁਤ ਵੱਡਾ ਮੱਲ ਯੁੱਧ ਜੀ ਭਲਵਾਨ ਜੀ।
ਵਾਹ ਜੀ ਵਾਹ, ਬਹੁਤ ਵਧੀਆ ਕੁਸ਼ਤੀ ਚੱਲਦੀ ਹੋਈ। ਕਹਿੰਦਾ ਰੰਗ ਬਰੰਗੀਆਂ ਸਰਕਾਰੀ ਢੋਲ ਪੰਜਾਬੀਆਂ ਦੇ, ਉਹ ਵਿੱਚ ਹਵਾਵਾਂ ਗੂੰਜਣ ਮਿੱਠੜੇ ਬੋਲ ਪੰਜਾਬੀਆਂ ਦੇ।
ਦਿਨੇਸ਼।
ਅੱਜ ਬੇਨਤੀ ਆ ਕਿ ਕਿਸੇ ਪਹਿਲਵਾਨ ਨੇ ਬਾਹਰ ਨਹੀਂ ਜਾਣਾ।
ਉਹ ਕਿਧਰੇ ਪੈਣ ਕਬੱਡੀਆਂ, ਢੋਲ ਪੰਜਾਬੀਆਂ ਦੇ।
ਆ ਦਿਨੇਸ਼ ਪਹਿਲਵਾਨ ਜੀ, ਬਾਹਰ ਨਹੀਂ ਜਾਣਾ।
ਉਧਰ ਪੱਪੜ ਬਾਸਮਾ ਜੀ ਲਾਈਵ ਦੇ ਜ਼ਰੀਏ ਕੁਸ਼ਤੀ ਦੰਗਲ ਦਾ ਆਨੰਦ ਮਾਣਦੇ ਨੇ ਤੇ ਝੰਡੀ ਤੇ ਜਿੱਤਣ ਵਾਲੇ ਪਹਿਲਵਾਨ ਨੂੰ 500 ਰੁਪਇਆ ਇਨਾਮ ਦੇਣਗੇ। ਉਹਨਾਂ ਦਾ ਵੀ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ।
ਅੱਜ ਇਧਰ ਕਿਸੇ ਵੀ ਪਹਿਲਵਾਨ ਵੀ ਨੇ ਬਾਹਰ ਨਹੀਂ ਜਾਣਾ, ਨੋਟ ਕਰ ਲਿਓ।
ਵਾਹ ਜੀ ਵਾਹ। ਬਈ ਨੌਵੇਂ ਮਹੀਨੇ ਦੀ 5 ਤਰੀਕ ਨੂੰ ਪਿੰਡ ਬਾਰ ਦੀ ਪਵਿੱਤਰ ਧਰਤੀ ਦੇ ਉੱਤੇ ਸੰਤ ਬਾਬਾ ਤਰਸੇਮਪੁਰੀ ਜੀ ਬੇਨਤੀਆਂ ਕਰਵਾ ਰਹੇ ਨੇ, ਹੁੰਮ ਹੁਮਾ ਕੇ ਪਹੁੰਚਣ ਦੀ ਕਿਰਪਾਲਤਾ ਕਰਨੀ। ਨੌਵੇਂ ਮਹੀਨੇ ਦੀ 6 ਤਰੀਕ ਨੂੰ ਪਿੰਡ ਹਰਦਾਸਪੁਰ ਦੀ ਪਵਿੱਤਰ ਧਰਤੀ ਤੇ ਬਹੁਤ ਵੱਡਾ ਕੁਸ਼ਤੀ ਦੰਗਲ ਹੋਣ ਜਾ ਰਿਹਾ। ਕੁਸ਼ਤੀ ਪ੍ਰੇਮੀ ਤੇ ਪਹਿਲਵਾਨ ਵੀ ਨੋਟ ਕਰੋ।
ਹਾਂਜੀ, ਇੱਧਰ ਇੱਕ ਮਿੰਟ ਨੋਟ ਕਰ ਲਿਓ ਦਿਨੇਸ਼ ਪਹਿਲਵਾਨ ਜੀ। ਆ ਜਿਹੜੀ ਕੁਸ਼ਤੀ ਆਉਂਦੀ, ਜਿਹੜਾ ਪਹਿਲਵਾਨ ਬਾਹਰ ਗਿਆ, ਅਸੀਂ ਵਿੱਚੇ ਬਿਠਾਉਣਾ ਹੈ। ਉਹ ਨੋਟ ਕਰ ਲਿਓ।
ਇੱਧਰਲੀ ਕੁਸ਼ਤੀ ਦਾ ਵੀ 1 ਮਿੰਟ ਬਾਕੀ ਆ, ਪੁਆਇੰਟ ਵਾਲੀ ਦਾ ਵੀ।
ਹਾਂਜੀ। ਹਾਂ, ਇੱਧਰ ਪਹਿਲਵਾਨ ਜੱਸੇ ਭਾਜੀ ਬਾਹਰ ਜਾਂਦੇ ਸੀ। ਜਿਹੜਾ ਪਹਿਲਵਾਨ ਬਾਹਰ ਗਿਆ, ਨੀਚੇ ਬਿਠਾਉਣਾ ਆ, ਨੋਟ ਕਰ ਲਿਓ। ਉਧਰ ਵੀ ਕਹਿੰਦੇ ਕੁਸ਼ਤੀ ਦਾ ਥੋੜਾ ਸਮਾਂ ਬਾਕੀ ਆ, ਵੱਡਾ ਦੰਗਲ ਮੇਲਾ ਚੱਲਦਾ ਹੈ। ਆਕੇ ਬੇਹਿੰਮਤੇ ਹੁੰਦੇ ਨੇ ਜੋ ਸ਼ਿਕਵਾ ਕਰਨ ਮੁਕੱਦਰਾਂ ਦਾ, ਉੱਗਣ ਵਾਲੇ ਉੱਗ ਪੈਂਦੇ ਨੇ ਆ ਪਾੜ ਕੇ ਸੀਨਾ ਪੱਥਰਾਂ ਦਾ। ਅੱਜ ਦੇਖਾਂਗੇ ਵੱਡਾ ਮੱਲ ਯੁੱਧ, ਇੱਕ ਪਾਸੇ ਗੌਰਵ, ਦੂਜੇ ਪਾਸੇ ਦਿਨੇਸ਼ ਪਹਿਲਵਾਨ ਦੇ ਝੱਜਰ। ਆ ਵੱਡੀ ਕੁਸ਼ਤੀ ਅੱਜ ਆ ਤੱਖਰਾਂ ਦੇ ਦੰਗਲ ਮੇਲੇ ਤੇ। ਆ ਕੇ ਭੂਤੜਿਆ ਸਾਹ ਸਿੰਘਾਂ ਤੋਂ ਫੜ ਕੇ, ਆ ਪੋਲੇ ਪੋਲੇ ਪੰਬ ਖਾੜੇ ਵਿੱਚ ਧਰ ਕੇ, ਜ਼ੋਰ ਹੱਡੀ ਚੋਟੀ ਦਾ ਲਾਉਣਾ ਪੈਂਦਾ ਏ। ਜੇ ਪੁੱਤ ਨੂੰ ਰੁਸਤਮ ਹਿੰਦ ਬਣਾਉਣਾ, ਜੇ ਪੰਜਾਬ ਕੇਸਰੀ ਬਣਾਉਣਾ, ਤੇ ਘਰ ਖਵਾਉਣਾ ਪੈਂਦਾ ਏ, ਆ ਘਰ ਖਵਾਉਣਾ ਪੈਂਦਾ ਏ। ਕਿ ਢੋਲ ਵੱਜੇ ਤੋਂ ਪੰਬ ਪੰਜਾਬੀ ਚੁੱਕਣ ਲੱਗਦੇ ਨੇ, ਉਹ ਵਿੱਚ ਤਰਿੰਜਣਾਂ ਝੁੰਡ ਅੱਲ੍ਹੜਾਂ ਦੇ ਨੱਚਣ ਲੱਗਦੇ ਨੇ। ਕਿਸੇ ਕਿਸੇ ਨੂੰ ਬਲ ਹੁੰਦਾ ਹੈ। ਅੱਜ ਇੱਧਰ
ਹਾਂਜੀ, ਫੈਸਲਾ ਲਓ ਜੀ। ਉਧਰ ਬੜੀ ਤਕੜੀ ਕੁਸ਼ਤੀ ਚੱਲਦੀ ਹੋਈ। ਕਹਿੰਦੇ ਚਾੜੂ ਦਾ ਕੋਈ ਰੰਗ ਅਨੋਖਾ ਦੰਗਲ ਭਲਵਾਨੀ ਦਾ, ਉਹ ਭੱਜਿਆਂ ਦਾ ਕੋਈ ਨਾਂ ਨਹੀਂ ਲੈਂਦਾ, ਮੁੱਲ ਪੈਂਦਾ ਕੁਰਬਾਨੀ ਦਾ। ਭੱਜਿਆਂ ਦਾ ਕੋਈ ਨਾਂ ਨਹੀਂ ਮਲੰਗਾ ਤੇ ਮੁੱਲ ਪੈਂਦਾ ਕੁਰਬਾਨੀ ਦਾ।
ਅੱਜ ਲਾਈਟ ਵਾਲੇ ਵੀਰ ਨੂੰ ਬੇਨਤੀ ਹੈ ਕਿ ਲਾਈਟ ਬੰਦ ਕਰ ਦਿਓ, ਜਿਹੜੀ ਸਟੇਜ ਦੇ ਉੱਪਰ ਨੂੰ ਪੈਂਦੀ ਹੈ।
ਵਾਹ ਜੀ ਵਾਹ।
ਉੱਪਰੋਂ ਕੁਝ ਨਹੀਂ ਦਿਖ ਰਿਹਾ, ਬੰਦ ਕਰ ਦਿਓ ਲਾਈਟ ਆ ਪਿੱਛੇ। ਹਾਂਜੀ, ਜੱਸੀ ਭਾਜੀ, ਕੈਰੀ ਔਨ।
ਵਾਹ ਜੀ ਵਾਹ। ਉਧਰ ਗੌਰਵ ਪਹਿਲਵਾਨ ਬਾਬਾ ਭਗਤੀਨਾਥ ਕੁਸ਼ਤੀ ਅਖਾੜਾ ਮਾਛੀਵਾੜਾ, ਸਾਡੇ ਏਰੀਏ ਦਾ ਮਹਾਬਲੀ ਪਹਿਲਵਾਨ ਹੈ ਵੀ। ਤੇ ਦੂਜੇ ਪਾਸੇ ਦਿਨੇਸ਼ ਗੁਲੀਆ, ਰਾਜਧਾਨੀ ਦਿੱਲੀ। ਦੇਖੋ ਕਿਹੜਾ ਪਹਿਲਵਾਨ ਹੈ ਜਿੱਤ ਪ੍ਰਾਪਤ ਕਰਦਾ ਹੈ। ਇੱਧਰ ਕੁਸ਼ਤੀ ਅੰਕਾਂ ਦੇ ਵੀ ਬਰਾਬਰ ਰਹੀ ਹੈ, ਚੱਟ ਪੱਟ ਦੀ ਵੀ ਕੁਸ਼ਤੀ ਬਰਾਬਰ ਰਹੀ ਹੈ। ਹੁਣ ਸਾਡੇ ਦੰਗਲ ਕਮੇਟੀ ਵਾਲੇ ਡਿਸੀਜਨ ਲੈ ਰਹੇ ਨੇ ਕਿ ਕਿਹੜੇ ਤਰੀਕੇ ਨਾਲ ਕੁਸ਼ਤੀ ਦੀ ਜਿੱਤ ਦਰਜ ਕਰਾਉਣੀ ਹੈ। ਇਹ ਸਾਡੀ ਦੰਗਲ ਕਮੇਟੀ ਆਪਣਾ ਅੰਤਮ ਫੈਸਲਾ ਲਊਗੀ ਜੀ।